ਪ੍ਰਤਾਪ ਸਦਾ ਗੁਰ ਕਾ ਘਟ ਘਟ ਪਰਗਾਸ ਭਇਆ ਜਸ ਜਨ ਕੈ। ਇਕ ਪੜਹਿ ਸੁਣਹਿ ਗਾਵਹਿ ਪ੍ਰਭਾਤਿ ਕਰਹਿ ਇਸਨਾਨ। ਇਸਨਾਨ ਕਰਹਿ ਪ੍ਰਭਾਤ ਸੁਧ ਮਨ। ਗੁਰ ਪੂਜਾ ਬਿਧ ਸਹਿਤ ਸਹਿਤ ਕਰੰ। ਇਸਨਾਨ ਕਰਹਿ ਪ੍ਰਭਾਤ ਸੁਧ ਮਨ। ਗੁਰ ਪੂਜਾ ਬਿਧ ਸਹਿਤ ਕਰੰ। ਕੰਚਨ ਤਨ ਹੋਏ ਪਰਸ ਪਾਰਸ ਕਉ, ਜੋਤ ਸਰੂਪੀ ਧਿਆਨ ਧਰੰ। ਜਗ ਜੀਵਨ ਜਗਨਨਾਥ ਜਲ ਥਲ ਮਹਿ, ਰਹਿਆ ਪੂਰ ਬਹੁ ਬਿਧ ਬਰਨੰ। ਸਤਿਗੁਰ ਗੁਰ ਸੇਵ ਅਲਖ ਗਤ ਜਾ ਕੀ, ਸ੍ਰੀ ਰਾਮਦਾਸ ਤਾਰਨ ਤਰਣੰ। ਜਿਨਹੁ ਬਾਤ ਨਿਹਚਲ ਧਰੂ ਜਾਨੀ।
ਨਿਸ਼ਚਲ, ਨਿਸ਼ਚਲ ਸੱਸਾ, ਸੱਸਾ ਪੈਰ ਵਿੱਚ ਚੱਚਾ।
ਨਿਸ਼ਚਲ। ਜਿਨਹੁ ਬਾਤ ਨਿਸ਼ਚਲ ਧਰੂ ਜਾਨੀ, ਤੇ ਜੀਵ ਕਾਲ ਤੇ ਬਚਾ।
ਬਚਾ, ਬਿਲਕੁਲ ਪੋਲਾ ਬੋਲਣਾ, ਬਚਾ ਤੋਂ ਭਾਵ ਬਚ ਗਿਆ। ਹਾਂਜੀ।
ਜਿਨਹੁ ਬਾਤ ਨਿਸ਼ਚਲ ਧਰੂ ਜਾਨੀ, ਤੇ ਜੀਵ ਕਾਲ ਤੇ ਬਚਾ। ਤਿਨ ਤਰਿਓ ਸਮੁੰਦਰ ਰੁਦਰ ਖਿਨ ਇਕ ਮਹਿ।
ਹਾਂਜੀ, ਰੁਦਰ ਤੇ ਜਮਕ ਲੱਗੀ ਹੈ, ਰੁਦਰ ਤੋਂ ਭਾਵ ਹੈ ਭਿਆਨਕ। ਤਿਨ ਤਰਿਓ ਸਮੁੰਦਰ ਰੁਦਰ ਖਿਨ ਇੱਕ ਮਹਿ।
ਤਿਨ ਤਰਿਓ ਸਮੁੰਦਰ ਰੁਦਰ ਖਿਨ ਇਕ ਮਹਿ। ਜਲ ਹਰ ਬਿੰਬ ਜੁਗਤ ਜਗ ਰਚਾ।
ਹਾਂਜੀ, ਇਹ ਰਚਾ ਆਵੇਗਾ, ਇੱਥੇ ਰਚਾ ਪੋਲਾ ਨਹੀਂ ਬੋਲਣਾ।
ਕੁੰਡਲਨੀ ਸੁਰਜੀ ਸਤ ਸੰਗਤ, ਪਰਮਾਨੰਦ ਗੁਰੂ ਮੁਖ ਮੱਚਾ। ਸ੍ਰੀ ਗੁਰੂ ਸਾਹਿਬ ਸਭ ਊਪਰ, ਮਨ ਬਾਚ ਕਰਮ ਸੇਵੀਐ ਸੱਚਾ। ਵਾਹਿਗੁਰੂ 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 ਵਾਹੇ ਜੀਓ।
ਵਾਹੇ ਜੀਓ, ਲਾਮ ਦਾ ਉਚਾਰਨ ਨਾ ਆਵੇ। ਵਾਹਿਗੁਰੂ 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 ਵਾਹੇ ਜੀਓ।
ਵਾਹਿਗੁਰੂ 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 ਵਾਹਿ ਜੀਓ। ਕਵਲ ਨੈਣ ਮਧੁਰ ਬੈਨ ਕੋਟ ਸੈਨ ਸੰਗ ਸੋਭ। ਕਹਿਤ ਮਾਂ ਜਸੋਦ ਜਿਸ ਹੈ, ਦਹੀ ਭਾਤ ਖਾਹੇ ਜੀਓ।
ਕਹਿਤ ਮਾਂ ਜਸੋਦ ਜਿਸ ਹੈ, ਮਾਂ ਬੋਲਣਾ ਹੈ ਇੱਥੇ, ਮਾਂ ਨਹੀਂ ਆਵੇਗਾ। ਮਾਂ ਜਸੋਦ, ਕਬਿਤ ਦੀ ਚਾਲ ਚੱਲ ਰਹੀ ਹੈ ਇੱਥੇ ਵੀ। ਕਹਿਤ ਮਾਂ ਜਸੋਦ ਜਿਸ ਹੈ, ਦਹੀ ਭਾਤ ਖਾਹੇ ਜੀਓ।
ਕਵਲ ਨੈਣ ਮਧੁਰ ਬੈਨ ਕੋਟ ਸੈਨ ਸੰਗ ਸੋਭ। ਕਹਿਤ ਮਾ ਜਸੋਦ ਜਿਸ ਹੈ ਦਹੀ ਭਾਤ ਖਾਹੇ ਜੀਉ।
ਕਈ ਅਣਜਾਣ ਪਾਠੀ ਮਾਂ ਜਸੋਦ ਨੂੰ ਮਾਜ ਸੋਧ ਹੀ ਕਹਿ ਜਾਂਦੇ ਨੇ, ਮਾਜ ਸੋਧ। ਸੋ ਬਹੁਤ ਜ਼ਿਆਦਾ ਗਲਤ ਹੋ ਜਾਂਦਾ ਹੈ, ਇਹ ਖਿਆਲ ਰੱਖਣਾ ਜੀ।
ਦੇਖ ਰੂਪ ਆਤ ਅਨੂਪ ਮੋਹ ਮਹਾ ਮਗ ਭਈ। ਕਿੰਕਨੀ ਸ਼ਬਦ ਝਨਤਕਾਰ ਖੇਲ ਪਾਹੇ ਜੀਉ।
ਕਿੰਕਨੀ ਇਕੱਠਾ ਪਾਠ ਹੈ। ਕਿੰਕਨੀ ਤੋਂ ਭਾਵ ਹੈ ਤੜਾਗੀ। ਅਕਾਲ ਪੁਰਖ ਵਾਹਿਗੁਰੂ ਦੇ ਸਰਗੁਣ ਰੂਪ ਦਾ ਇਹ ਇੱਥੇ ਰੂਪਕ ਇੱਕ ਅਲੰਕਾਰ ਬੰਨਿਆ ਹੈ ਭੱਟਾਂ ਨੇ। ਕਿੰਕਨੀ ਸ਼ਬਦ ਝਨਤਕਾਰ ਖੇਲ ਪਾਹੇ ਜੀਓ।
ਕਾਲ ਕਲਮ ਹੁਕਮ ਹਾਥ ਕਹੋ ਕੌਣ ਮੇਟ ਸਕੈ। ਈਸ ਬ੍ਰਹਮ ਗਿਆਨ ਧਿਆਨ ਧਰਤ ਹੀਐ ਚਾਹੇ ਜੀਉ। ਸਤ ਸਾਚ ਸ੍ਰੀ ਨਿਵਾਸ ਆਦ ਪੁਰਖ ਸਦਾ ਤੁਹੀ। ਵਾਹਿਗੁਰੂ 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 ਵਾਹਿ ਜੀਉ। ਰਾਮ ਨਾਮ ਪਰਮ ਧਾਮ ਸੁਧ ਬੁੱਧ ਨਿਰੀਕਾਰ। ਬੇਸੁਮਾਰ ਸਰਬਰ ਕਉ ਕਾਹੇ ਜੀਉ।
ਉੱਪਰ ਜੋ ਪੰਕਤੀ ਆਪ ਜੀ ਨੇ ਸਰਵਣ ਕੀਤੀ, ਕਾਲ ਕਲਮ ਹੁਕਮ ਹਾਥ ਕਹਉ ਕੌਣ ਮੇਟ ਸਕੈ, ਪਾਠ ਅੰਤਰ ਕਹੋ ਵੀ ਹੈ, ਕੱਕਾ ਹਾਹਾ ਹਾਹੇ ਔਂਕੜ ਕਹੋ। ਸੋ ਇਹ ਦੋਵਾਂ ਪਾਠ ਆਉਂਦੇ ਹਨ, ਇੱਕੋ ਅਰਥ ਹੈ। ਸੋ ਇਸ ਪ੍ਰਕਾਰ ਦੋਨੋਂ ਹੀ ਪ੍ਰਚਲਿਤ ਹਨ, ਕੋਈ ਸ਼ੰਕਾ ਨਹੀਂ ਕਰਨਾ ਜੀ।
ਰਾਮ ਨਾਮ ਪਰਮ ਧਾਮ ਸੁਧ ਬੁੱਧ ਨਿਰੀਕਾਰ। ਬੇਸੁਮਾਰ ਸਰਬਰ ਕਉ ਕਾਹੇ ਜੀਉ। ਸੁਥਰ ਚਿਤ ਭਗਤ ਹਿਤ ਭੇਖ ਧਰਿਓ। ਹਰਨਾਖਸ ਹਰਿਓ ਨਖ ਬੇਦਾਰ ਜੀਉ।
ਰਾਮ ਨਾਮ ਪਰਮ ਧਾਮ ਜਮਕ ਲੱਗੀ, ਸੁਧ ਬੁੱਧ ਨਿਰੀਕਾਰ ਵਿਸ਼ਰਾਮ ਆ ਗਿਆ। ਬੇਸੁਮਾਰ ਤੇ ਫਿਰ ਜਮਕ ਲਗਾ ਕੇ ਰਾਮ ਨਾਮ ਪਰਮ ਧਾਮ ਸੁਧ ਬੁੱਧ ਨਿਰੀਕਾਰ ਬੇਸੁਮਾਰ ਸਰਬਰ ਕਉ ਕਾਹੇ ਜੀਉ। ਸੁਥਰ ਚਿਤ ਭਗਤ ਹਿਤ ਭੇਖ ਧਰਿਓ, ਹਰਨਾਖਸ ਹਰਿਓ ਨਰ ਨਖ ਬਿਦਾਰ ਜੀਉ।
ਸੁਥਰ ਚਿਤ ਭਗਤ ਹਿਤ ਭੇਖ ਧਰਿਓ। ਹਰਨਾਖਸ ਹਰਿਓ ਨਖ ਬੇਦਾਰ ਜੀਉ। ਸੰਖ ਚੱਕ
ਨਖ ਨਖ ਪੋਲਾ ਕਰਨਾ, ਨਖ ਨਹੁੰ ਨੂੰ ਕਹਿੰਦੇ ਨੇ। ਨਹੁੰਆਂ ਦੇ ਨਾਲ ਪਾੜ ਦਿੱਤਾ ਸੀ ਨਾ ਹਰਨਾਕਸ਼ ਨੂੰ ਨਰਸਿੰਘ ਰੂਪ ਧਾਰਨ ਕਰਕੇ। ਹਰਨਾਕਸ਼ ਹਰਿਓ ਨਖ ਬਿਦਾਰ ਜੀਉ, ਨਖ ਪੋਲਾ ਕਰਨਾ ਜੀ।
ਸੰਖ ਚੱਕਰ ਗਦਾ ਪਦਮ, ਆਪ ਆਪ ਕੀਓ ਛਦਮ। ਅਪਰੰਪਰ ਪਾਰ ਬ੍ਰਹਮ, ਲਖੈ ਕੌਨ ਤਾਹਿ ਜੀਉ। ਸਤ ਸਾਚ ਸ੍ਰੀ ਨਿਵਾਸ, ਆਦਿ ਪੁਰਖ ਸਦਾ ਤੁਹੀ। ਵਾਹਿਗੁਰੂ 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 ਵਾਹਿ ਜੀਉ। ਪੀਤ ਬਸਨ ਕੁੰਦ ਦਸਨ, ਪ੍ਰਿਆ ਸਹਿਤ ਕੰਠ ਮਾਲ। ਮੁਕਟ ਸੀਸ ਮੋਰ ਪੰਖ ਚਾਹੇ ਜੀਉ। ਬੇਵਜੀਰ ਵੱਡੇ ਧੀਰ ਅਗਮ, ਬੇਵਜੀਰ ਵੱਡੇ ਧੀਰ ਧਰਮ ਅੰਗ ਅਲਖ ਅਗਮ। ਖੇਲ ਕੀਆ ਆਪਣੈ ਉਛਾਹਿ ਜੀਉ।
ਬੇਵਜੀਰ, ਵਜ਼ੀਰ ਬੇਵਜੀਰ, ਸੋ ਇਉਂ ਬੇ ਨਾਲ ਸੰਬੰਧਕ ਕਰਕੇ ਵਜ਼ੀਰ। ਬੇਵਜੀਰ ਬੜੇ ਧੀਰ, ਧਰਮ ਅੰਗ ਅਲਖ ਅਗਮ, ਅਗਮ ਤੇ ਪੂਰਾ ਵਿਸਰਾਮ ਹੈ। ਖੇਲ ਕੀਆ ਆਪਣਾ ਉਛਾਹਿ ਜੀਉ।
ਅਕਥ ਕਥਾ ਕਥੀ ਨਾ ਜਾਏ, ਤੀਨ ਲੋਕ ਰਹਿਆ ਸਮਾਏ। ਸੁਤ ਹੈ ਸਿੱਧ ਰੂਪ ਧਰਿਓ, ਸਾਹਨ ਕੈ ਸਾਹੇ ਜੀਉ। ਸਤ ਸਾਚ ਸ੍ਰੀ ਨਿਵਾਸ, ਆਦਿ ਪੁਰਖ ਸਦਾ ਤੁਹੀ। ਵਾਹਿਗੁਰੂ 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 ਵਾਹਿ ਜੀਉ। ਸਤਿਗੁਰੂ ਸਤਿਗੁਰੂ ਸਤਿਗੁਰ ਗੋਬਿੰਦ ਜੀਉ।
ਸਤਿਗੁਰੂ ਸਤਿਗੁਰੂ ਸਤਿਗੁਰ ਗੋਬਿੰਦ ਜੀਉ। ਪਹਿਲੀ ਦੋ ਵਾਰ ਦੁਲੈਂਕੜ ਹੈ, ਤੀਸਰੀ ਵਾਰ ਇੱਕ ਔਂਕੜ ਹੈ। ਪਾਠ ਕਰਦਿਆਂ ਇਹ ਖਿਆਲ ਰੱਖਣਾ ਜੀ। ਗੋਬਿੰਦ ਇੱਥੇ ਵੀ ਔਂਕੜ ਹੈ।
ਸਤਿਗੁਰੂ ਸਤਿਗੁਰੂ ਸਤਿਗੁਰ ਗੋਬਿੰਦ ਜੀਉ। ਬਲਹੇ ਛਲਨ ਸਬਲ ਮਲਨ ਭਗਤ ਫਲਨ ਕਾਨ ਕੁੰਵਰ।
ਹਾਂਜੀ, ਕਾਨ ਕੁੰਵਰ।
ਨਿਹ ਕਲੰਕ ਬੱਜੀ ਡੰਕ, ਚੜਉ ਦਲ ਰਵਿੰਦ ਜੀਉ।
ਚੜੂ ਦਲ ਰਵਿੰਦ ਜੀਉ। ਰਾੜੇ ਦੇ ਚਰਨ ਵਿੱਚ ਹਾਹਾ ਔਰ ਹੇਠਾਂ ਦੁਲੈਂਕੜ ਵੀ ਹੈ, ਜਿਸ ਨੂੰ ਆਮ ਤੌਰ ਤੇ ਪਾਠੀ ਨਜ਼ਰ ਅੰਦਾਜ਼ ਕਰ ਜਾਂਦੇ ਨੇ, ਖਿਆਲ ਹੀ ਨਹੀਂ ਕਰਦੇ। ਚੜੂ ਦਲ ਰਵਿੰਦ ਜੀਉ।
ਰਾਮ ਰਵਣ ਦੁਰਤ ਦਵਣ, ਸਕਲ ਭਵਨ ਕੁਸਲ ਕਰਣ। ਸਰਬ ਭੂਤ ਆਪ ਹੀ ਦੇਵਾਦ ਦੇਵ, ਸਹਸ ਮੁਖ ਫਨਿੰਦ ਜੀਉ।
ਦੋ ਵਿਸਰਾਮ ਆਏ ਪੰਕਤੀ ਵਿੱਚ ਯਮਕਾਂ ਤੋਂ ਇਲਾਵਾ। ਰਾਮ ਰਵਣ ਦੁਰਤ ਦਵਣ ਸਕਲ ਭਵਨ ਕੁਸਲ ਕਰਨ, ਇਹ ਵਿਸਰਾਮ ਆ ਗਿਆ। ਸਰਬ ਭੂਤ ਆਪ ਹੀ ਦੇਵਾਦ ਦੇਵ, ਫਿਰ ਇੱਥੇ ਵਿਸਰਾਮ। ਸਹਸ ਮੁਖ ਫਨਿੰਦ ਜੀਉ।
ਜਰਮ ਕਰਮ ਮਛ ਕਚ ਹੋ ਬਰਾਹ, ਜਮੁਨਾ ਕੈ ਕੂਲ ਖੇਲ ਖੇਲਿਓ ਜਿਨ ਗਿੰਦ ਜੀਉ। ਨਾਮ ਸਾਰ ਹੀਏ ਧਾਰ, ਤਜ ਵਿਕਾਰ ਮਨ ਗਇੰਦ। ਸਤਿਗੁਰੂ ਸਤਿਗੁਰੂ ਸਤਿਗੁਰ ਗੋਬਿੰਦ ਜੀਉ।
ਗਯੰਦ ਪਾਠ ਹੋਵੇਗਾ। ਈੜੀ ਸਿਹਾਰੀ ਐੜੇ ਤੇ ਟਿੱਪੀ ਲਾ ਕੇ ਗਯੰਦ।
ਨਾਮ ਸਾਰ ਹੀਏ ਧਾਰ, ਤਜ ਵਿਕਾਰ ਮਨ ਗਇੰਦ। ਸਤਿਗੁਰੂ ਸਤਿਗੁਰੂ ਸਤਿਗੁਰ ਗੋਬਿੰਦ ਜੀਉ। ਸ੍ਰੀ ਗੁਰੂ ਸ੍ਰੀ ਗੁਰੂ ਸ੍ਰੀ ਗੁਰੂ ਸਤ ਜੀਉ। ਗੁਰ ਕਹਿਆ ਮਾਨ ਨਿਜ ਨਿਧਾਨ, ਸਚ ਜਾਨ ਮੰਤਰ ਇਹੈ। ਨਿਸ ਬਾਸੁਰ ਹੋਏ ਕਲਿਆਣ, ਲਹੈ ਪਰਮ ਗਤ ਜੀਉ। ਕਾਮ ਕ੍ਰੋਧ ਲੋਭ ਮੋਹ, ਜਾਣ ਜਾਣ ਸਿਉ ਛਾਡ ਧੋਹ। ਹਉਮੈ ਕਾ ਬੰਦ ਹਉਮੈ ਕਾ ਫੰਦ ਕਾਟ, ਸਾਧ ਸੰਗ ਰਤ ਜੀਉ। ਦੇਹ ਗੇਹੁ ਤ੍ਰਿ ਸਨੇਹੁ ਚਿ
ਤ੍ਰਿ ਦੇਹ ਗੇਹ ਤ੍ਰਿ ਸਨੇਹ।
ਦੇਹ ਗੇਹੁ ਤ੍ਰਿ ਸਨੇਹੁ, ਚਿਤ ਬਿਲਾਸ ਜਗਤ ਏਹੋ। ਚਰਨ ਕਮਲ ਸਦਾ ਸੇਉ, ਦ੍ਰਿੜਤਾ ਕਰ ਮਤ ਜੀਉ। ਨਾਮ ਸਾਰ ਹੀਏ ਧਾਰ, ਤਜ ਵਿਕਾਰ ਮਨ ਗਇੰਦ। ਸ੍ਰੀ ਗੁਰੂ ਸ੍ਰੀ ਗੁਰੂ ਸ੍ਰੀ ਗੁਰੂ ਸਤ ਜੀਉ। ਸੇਵਕ ਕੈ ਭਰਪੂਰ ਜੁਗ ਜੁਗ, ਵਾਹਿਗੁਰੂ ਤੇਰਾ ਸਭ ਸਦਕਾ। ਨਿਰੰਕਾਰ ਪ੍ਰਭ ਸਦਾ ਸਲਾਮਤ, ਕਹਿ ਨਾ ਸਕੈ ਕੋਊ ਤੂੰ ਕਦ ਕਾ। ਬ੍ਰਹਮਾ ਬਿਸਨ ਸਿਰੇ ਤੈ ਅਗੰਤ, ਤਿਨ ਕੋ ਮੋਹ ਭਇਆ ਮਨ ਮਦ ਕਾ।
ਅਗਨਤ, ਬ੍ਰਹਮਾ ਬਿਸ਼ਨ ਸਿਰੇ ਤੈ ਅਗਨਤ।
ਬ੍ਰਹਮਾ ਬਿਸਨ ਸਿਰੇ ਤੈ ਅਗਨਤ, ਤਿਨ ਕੋ ਮੋਹ ਭਇਆ ਮਨ ਮਦ ਕਾ। ਚਵਰਾਸੀਹ ਲੱਖ ਜੋਨ ਉਪਾਈ, ਰਿਜਕ ਦੀਆ ਸਭਹੂ ਕਉ ਤਦ ਕਾ। ਸੇਵਕ ਕੈ ਭਰਪੂਰ ਜੁਗ ਜੁਗ, ਵਾਹਿਗੁਰੂ ਤੇਰਾ ਸਭ ਸਦਕਾ।
ਸਿਰਫ ਸਦਕਾ ਅੱਖਰ ਵਿੱਚ ਕੱਕਾ ਇਕੱਠਾ ਨਾਲ ਆਇਆ ਹੈ, ਬਾਕੀ ਸਾਰੀਆਂ ਪੰਕਤੀਆਂ ਵਿੱਚ ਕਾਦ ਕਾ, ਮਾਦ ਕਾ, ਤਾਦ ਕਾ, ਇਹ ਵੱਖਰਾ ਵੱਖਰਾ ਹੀ ਕਰਨਾ ਬਾਣੀ ਪੜ੍ਹਦਿਆਂ ਹੋਇਆਂ। ਵਾਹਿਗੁਰੂ ਇੱਥੇ ਹਾਹੇ ਨੂੰ ਸਿਹਾਰੀ ਨਹੀਂ, ਵਾਹਿਗੁਰੂ ਹੀ ਆਪਾਂ ਇੱਥੇ ਉਚਾਰਨ ਕਰਨਾ ਹੈ। ਅੱਗੇ ਫੇਰ ਵਾਹਿਗੁਰੂ ਇੱਕ ਵਾਰ ਸਿਹਾਰੀ ਨਾਲ ਆਵੇਗਾ ਤੇ ਇੱਕ ਵਾਰ ਫਿਰ ਅੱਗੇ ਸਿਹਾਰੀ ਤੋਂ ਬਿਨਾਂ ਆਵੇਗਾ।
ਵਾਹੋ ਵਾਹੋ ਕਾ ਵੱਡਾ ਤਮਾਸਾ, ਆਪੇ ਹੱਸੈ ਆਪ ਹੀ ਚਿਤਵੈ, ਆਪੇ ਚੰਦ ਸੂਰ ਪਰਗਾਸਾ। ਆਪੇ ਜਲ ਆਪੇ ਥਲ ਥੰਮਨ, ਆਪੇ ਕੀਆ ਘਟ ਘਟ ਬਾਸਾ। ਆਪੇ ਨਰ ਆਪੇ ਫੁਨ ਨਾਰੀ, ਆਪੇ ਸਾਰ ਆਪ ਹੀ ਪਾਸਾ। ਗੁਰਮੁਖ ਸੰਗਤ ਸਭੈ ਵਿਚਾਰਹੁ, ਵਾਹੋ ਵਾਹੋ ਕਾ ਵੱਡਾ ਤਮਾਸਾ। ਕੀਆ ਖੇਲ ਵੱਡ ਮੇਲ ਤਮਾਸਾ, ਵਾਹਿਗੁਰੂ ਤੇਰੀ ਸਭ ਰਚਨਾ। ਤੂੰ ਜਲ ਥਲ ਗਗਨ ਪਇਆਲ ਪੂਰ ਰਹਿਆ, ਅੰਮ੍ਰਿਤ ਤੇ ਮੀਠੇ ਜਾ ਕੇ ਬਚਨਾ। ਮਨ ਹੈ ਬ੍ਰਹਮਾਦਿਕ ਰੁਦਰਾਦਿਕ, ਕਾਲ ਕਾ ਕਾਲ ਨਿਰੰਜਨ ਜਚਨਾ। ਗੁਰ ਪ੍ਰਸਾਦ ਪਾਈਐ ਪਰਮਾਰਥ, ਸਤ ਸੰਗਤ ਸੇਤੀ ਮਨ ਖਚਨਾ। ਕੀਆ ਖੇਲ ਵੱਡ ਮੇਲ ਤਮਾਸਾ, ਵਾਹਿਗੁਰੂ ਤੇਰੀ ਸਭ ਰਚਨਾ।
ਵਾਹਿਗੁਰੂ ਸਿਹਾਰੀ ਤੋਂ ਬਿਨਾਂ ਹੈ, ਇਵੇਂ ਹੀ ਇਹ ਸ਼ੁੱਧ ਹੈ ਜੀ ਪਾਠ।
ਕੀਆ ਖੇਲ ਵੱਡ ਮੇਲ ਤਮਾਸਾ, ਵਾਹਿਗੁਰੂ ਤੇਰੀ ਸਭ ਰਚਨਾ।